ਉੱਤੇ ਝੂਲਦੇ ਹੋਏ ਨਿਸ਼ਾਨ ਦੇਖ ਰਹੇ ਹੋ ਤੇ ਇਹ ਨਿਸ਼ਾਨ ਜਿਹੜੇ ਆ, ਪਹਿਲਾ ਨਿਸ਼ਾਨ ਜਿਹੜਾ ਵਾ ਯੰਤਾਮੈਂਤੋ ਦਾ, ਤੇ ਦੂਜਾ ਸਪੇਨ ਦਾ, ਤੇ ਤੀਜਾ ਕਤਲੋਨੀਆ ਦਾ, ਤੇ ਚੌਥਾ ਯੂਰਪ ਦਾ। ਯੂਰਪ ਦੁਨੀਆ ਦੇ ਵਿੱਚ ਆਪਣੀ ਸਿਕਿਉਰਿਟੀ ਨੂੰ ਲੈ ਕੇ, ਆਪਣੇ ਲੋਕਾਂ ਦੀ ਨਾਗਰਿਕਤਾ ਨੂੰ ਲੈ ਕੇ ਤੇ ਦੁਨੀਆ ਵਿੱਚ ਮੰਨਿਆ ਜਾਂਦਾ ਆ। ਤੇ ਅੱਜ ਜਿਹੜਾ ਇਕੱਠ ਇਸ ਜਗ੍ਹਾ ਦੇ ਵਿੱਚ, ਇਹ ਜਗ੍ਹਾ ਉਹ ਆ ਜਿੱਥੇ ਕਤਲੋਨੀਆ ਦਾ ਪ੍ਰੈਜ਼ੀਡੈਂਟ, ਯਾਨੀ ਕਿ ਇਸ ਨੂੰ ਚਲਾਉਣ ਨੂੰ ਸਿਸਟਮ ਇੱਥੋਂ ਚੱਲਦਾ ਆ, ਤੇ ਇਹਦੇ ਮੂਹਰੇ ਅੱਜ ਪੰਜਾਬੀਆਂ ਦਾ ਬਹੁਤ ਵੱਡਾ ਇਕੱਠ ਹੁੰਦਾ ਆ। ਤੇ ਇਕੱਠ ਕਿਉਂ ਹੁੰਦਾ ਆ? ਵੀਹਾਂ ਸਾਲਾਂ ਦਾ ਨੌਜਵਾਨ ਜਿਹੜਾ ਆਪਣੇ ਰਾਤ ਨੂੰ ਘਰ ਨੂੰ ਜਾ ਰਿਹਾ ਸੀ ਤੇ ਉਸ ਦੀ ਜਿਹੜੀ ਆ ਜ਼ਿੰਦਗੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ, ਤੇ ਉਹਦੇ ਛੁਰਾ ਮਾਰ ਕੇ ਇੱਕ ਮਗਰੇਬੀ ਜਿਹੜਾ ਉਹਨੂੰ ਉਹਦੇ ਵੱਲੋਂ ਉਹਨੂੰ ਮਾਰ ਦਿੱਤਾ ਜਾਂਦਾ ਆ। ਉਹ ਤੋਂ ਬਾਅਦ ਇੱਕ ਪਾਇਲਟ ਬਣਨ ਵਾਸਤੇ ਇੱਕ ਬੱਚਾ ਆਉਂਦਾ ਆ ਤੇ ਤਾਰਾਗੋਨਾ ਦੇ ਏਰੀਏ ਦੇ ਵਿੱਚ ਉਸ ਦਾ ਕਤਲ ਹੋ ਜਾਂਦਾ ਆ। ਤੇ ਸਭ ਤੋਂ ਪਹਿਲਾਂ ਤਾਂ ਭਾਜੀ ਹੁਣਾਂ ਦਾ ਧੰਨਵਾਦ। ਕੀ ਨਾਂ ਹੈ ਭਾਜੀ ਆਪਣਾ?
ਮੇਰਾ ਨਾਂ ਸਰਜੀਤ ਸਿੰਘ ਜੀ।
ਸੁਰਜੀਤ ਸਿੰਘ, ਬਾਰਸਲੋਨਾ ਰਹਿੰਦੇ ਆ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਤੁਸੀਂ?
ਜੀ। ਬਹੁਤ ਮਾੜੀ ਗੱਲ ਹੈ ਜੀ, ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ।
ਹਾਂਜੀ।
ਇਹ ਤੇ ਰੋਕਥਾਮ ਹੋਣੀ ਚਾਹੀਦੀ ਹੈ ਗੌਰਮੈਂਟ ਦੀ, ਕਿਉਂਕਿ ਸਾਡੇ ਜਿਹੜੇ ਬੱਚੇ ਇੱਥੇ ਪੜ੍ਹਦੇ ਵੀ ਆ ਜਾਂ ਜਾਂ ਅੱਗੇ ਕੰਮ ਵੀ ਕਰਦੇ, ਉਹ ਕਿਸੇ ਦੇ ਹੱਥ ਨਹੀਂ ਚੁੱਕਦੇ।
ਜੀ ਜੀ ਜੀ।
ਦੂਜੀ ਗੱਲ, ਉਹ ਆਪਣੇ ਕੰਮ ਨਾਲ ਪਿਆਰ ਕਰਦੇ ਆ। ਉਹ ਬੱਚੇ ਦਾ ਜਿਹੜਾ ਨਾ ਮ- ਮਾੜਾ ਕੰਮ ਮਾਰਿਆ ਉਹਨੂੰ, ਕੁਛ ਵੀ ਕੀਤਾ, ਬਹੁਤ ਮਾੜੀ ਗੱਲ ਹੋਈ ਹੈ।
ਜੀ
ਇਹ ਜਿਹੜੇ ਜਿਹੜੇ ਬੱਚਿਆਂ ਜਿਹੜੇ ਮੁਲਕ ਦੇ ਬੱਚੇ ਹੈਗੇ ਆ, ਉਹਨਾਂ ਦੇ ਮਾਂ ਪਿਓ ਨੂੰ ਇਹ ਗੱਲ ਚਾਹੀਦੀ ਹੈ ਤੇ ਆਪਣੇ ਧੀਆਂ ਪੁੱਤਰਾਂ ਨੂੰ ਸਮਝਾਉਣਾ ਚਾਹੀਦਾ।
ਜੀ।
ਅਸੀਂ ਵੀ ਕਹਿੰਦੇ ਆ, ਜਿਹੜੇ ਤੁਹਾਡੇ ਇੱਥੇ ਬੱਚੇ ਪੜ੍ਹਦੇ ਨਾ, ਉਹ ਇੱਕ ਘੰਟਾ ਲੇਟ ਨਾਲ ਮਾਂ ਪਿਓ ਨੂੰ ਫੋਨ ਕਰਨਾ ਚਾਹੀਦਾ ਪਿੱਛੇ ਤੇ ਮ- ਬੱਚਾ ਤੇਰਾ ਟਾਈਮ ਪੰਜ ਵਜੇ ਦਾ ਸਕੂਲ ਤੋਂ ਆਉਣ, ਤੂੰ ਸੱਤ ਵਜੇ ਕੇ ਘਰ ਨਹੀਂ ਆਇਆ।
ਜੀ। ਹੂੰ।
ਉਹ ਇਸ ਕਰਕੇ ਬੱਚੇ ਖਰਾਬ ਵੀ ਹੁੰਦੇ ਆ, ਆਪਣੇ ਵੀ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਤੁਸੀਂ ਚੰਗੀ ਸਲਾਹ ਦਿੱਤੀ। ਬਾਜਵਾ ਜੀ, ਇਹ ਕ੍ਰਾਈਮ ਵੱਧ ਰਿਹਾ ਆ, ਕ੍ਰਾਈਮ ਬਹੁਤ ਜ਼ਿਆਦਾ ਹੋ ਗਿਆ ਆ, ਇਹਨੂੰ ਇੱਥੋਂ ਦੀ ਗੌਰਮੈਂਟ ਕਿੱਦਾਂ ਰੋਕੇਗੀ, ਨਹੀਂ ਰੋਕੇਗੀ, ਕੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਇਹਦਾ ਬਚਾਅ ਜਾਂ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਹਦੇ ਬਾਰੇ ਕੁਛ ਤੁਸੀਂ ਜ਼ਰੂਰ, ਜਿਵੇਂ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਹੋ ਤੇ ਤੁਸੀਂ ਸਾਰਿਆਂ ਨਾਲ ਕਿਸਾਨੀ ਤੌਰ ਤੇ ਪੋਸਟਾਂ ਵੀ ਪਾਉਂਦੇ ਹੋ ਤੇ ਸੰਘਰਸ਼ ਵਿੱਚ ਵੀ ਹੋ, ਤੇ ਇਸੇ ਲਈ ਕਮਿਊਨਿਟੀ ਨੂੰ ਕੀ ਕਹਿਣਾ?
ਕਮਿਊਨਿਟੀ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਭਾਜੀ ਵੇਖੋ, ਆਪਣੀ ਜਿਹੜੀ ਸੇਫਟੀ ਆ ਨਾ, ਉਹਨੂੰ ਤੁਸੀਂ ਕੁਛ ਪਹਿਲੀ ਤਾਂ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਖੁਦ ਜਿਹੜੇ ਨਾ ਸੇਫ ਰੱਖੋ। ਤੁਸੀਂ ਜਦੋਂ ਸਫ਼ਰ ਕਰਦੇ ਹੋ ਬੱਸਾਂ 'ਚ, ਟ੍ਰੇਨਾਂ 'ਚ, ਮੈਟਰੋਆਂ 'ਚ, ਆ ਜ਼ਰੂਰੀ ਨਹੀਂ ਕਿ ਉਹਨਾਂ ਦਾ ਆਪਣਾ ਧਿਆਨ ਤੁਸੀਂ ਹਮੇਸ਼ਾ ਫੋਨਾਂ ਦੇ ਵਿੱਚ ਲਾ ਕੇ ਰੱਖੋ। ਆਸੇ-ਪਾਸੇ ਤੁਹਾਡੇ ਗਲਤ ਅਨਸਰ ਜਿਹੜੇ ਨਾ ਲੁੱਟਾਂ ਖੋਹਾਂ ਵਾਲੇ ਜਾਂ ਹੋਰ ਬਹੁਤ ਤੁਰਦੇ ਫਿਰਦੇ ਹੁੰਦੇ ਆ। ਥੋੜ੍ਹੀ ਜਿਹੀ ਨਿਗਾਹ ਜੇ ਰੱਖਣੀ ਪੈਂਦੀ ਆ ਕਿ ਹਾਂ ਬਈ ਕੋਈ ਸਾਡੇ ਆਲੇ ਦੁਆਲੇ ਕੋਈ ਕ ਵਾਰਦਾਤ ਕਰਨ ਵਾਲਾ ਵਿਅਕਤੀ ਤਾਂ ਨਹੀਂ ਹੈਗਾ। ਅਗਰ ਹੈ ਤਾਂ ਉਹ ਤੋਂ ਤੁਸੀਂ ਸਿਕਿਉਰ ਹੋਵੋ।
ਜੀ
ਉਸ ਤੋਂ ਬਾਅਦ ਜੇ ਕੋਈ ਅਣਸੁਖਾਵੀ ਘਟਨਾ ਕਿਸੇ ਦੇ ਨਾਲ ਵਾਪਰ ਵੀ ਜਾਂਦੀ ਆ ਤਾਂ ਸਾਨੂੰ ਉਸੇ ਵੇਲੇ ਹੀ ਆ ਮਤਲਬ ਕਿ ਨੇੜੇ ਜਿਹੜਾ ਵੀ ਉਹ ਆਪਣਾ ਕੋਈ ਪੁਲਿਸ ਸਟੇਸ਼ਨ ਆ, ਬਕਾਇਦਾ ਉਹਦੇ ਵਿੱਚ ਜਾ ਕੇ ਕਾਰਵਾਈ ਕਰਾਉਣੀ ਚਾਹੀਦੀ ਆ। ਇਹ ਨਹੀਂ ਕਿ ਇਕੱਲੇ ਅੱਜ ਕਿਸੇ ਦੇ ਨਾਲ ਹੋ ਗਿਆ ਤੇ ਆਪਾਂ ਕਹਿੰਦੇ ਕਿ ਚਲੋ ਠੀਕ ਹੋ ਗਿਆ, ਛੱਡੋ ਠਾਂ।
ਹਰ ਬੰਦੇ ਨੂੰ ਇਹ ਚੀਜ਼ ਚਾਹੀਦੀ ਕਿ ਜਦੋਂ ਵੀ ਕਿਸੇ ਨਾਲ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਜ਼ਰੂਰ ਮਤਲਬ ਕਰਵਾਵੇ ਜਾ ਕੇ ਕਾਰਵਾਈ, ਤਾਂ ਜੋ ਸਾਡੀ ਕਮਿਊਨਿਟੀ ਦੇ ਨਾਲ ਜਿਹੜੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹਨਾਂ ਇਹਨਾਂ ਦੇ ਸਪੈਨਿਸ਼ ਅਦਾਰਿਆਂ ਦੇ ਅਦਾ ਜਿਹੜੀ ਆਪਣੇ ਸਮਝ ਦੇ ਵਿੱਚ ਜਾਂ ਇਹਨਾਂ ਦੀ ਨਿਗਾਹ ਦੇ ਵਿੱਚ ਅਸੀਂ ਆ ਸਕੀਏ ਕਿ ਇਹ ਪੀਸਫੁਲ ਕਮਿਊਨਿਟੀ ਆ, ਕੰਮਕਾਰ ਵਾਲੀ ਆ। ਇੱਥੋਂ ਅਸੀਂ ਕੰਮਕਾਰ ਕਰਕੇ ਇਹਨਾਂ ਦੇ ਖਿੱਤੇ ਦੇ ਵਿੱਚ, ਇਹਨਾਂ ਦੀ ਜਿਹੜੀ ਅਰਥ ਵਿਵਸਥਾ, ਜਿਹੜੀ ਇਕਨੋਮੀ ਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਉਂਦੇ ਹਾਂ, ਤਾਂ ਜੋ ਇਹ ਸਾਨੂੰ ਉਹਦੇ ਬਦਲੇ ਸਾਨੂੰ ਜਿਹੜਾ ਇੱਥੇ ਰਹਿਣ ਸਹਿਣ ਦਿੰਦੇ ਤੇ ਸਾਡੀ ਸੁਰੱਖਿਆ ਨੂੰ ਜਿਹੜਾ ਯਕੀਨੀ ਬਣਾਉਣ।
ਬੋ ਹੂੰ ਭਾਜੀ, ਆਪਾਂ ਆਪਾਂ ਹਜੇ ਤਾਂ ਪਾਦਰੋਨਾਮੈਂਟੋ ਨੂੰ ਹੀ ਲੜੀ ਜਾਂਦੇ ਆ, ਉਹ ਲੋਕੀ ਪੈਸੇ ਲੈ ਕੇ ਭੱਜ ਗਿਆ, ਇਹ ਹੋ ਗਿਆ, ਉਹ ਹੋ ਗਿਆ, ਤੇ ਉਹਦੇ ਬਾਰੇ ਵੀ ਥੋੜਾ ਬਹੁਤਾ ਦੱਸੋ ਕਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਸਾਰੇ ਜਿਹੜੇ ਮੇਰੇ ਵੀਰ ਇੱਥੇ ਰਹਿੰਦੇ ਆ, ਹਮੇਸ਼ਾ ਸ- ਆਵਾਜ਼ ਸੁਣਦੇ ਆ।
ਯਾ ਪਰ ਇਹ ਕੰਮ ਆਪਣੀ ਕਮਿਊਨਿਟੀ ਵੀ ਗਲਤ ਕਰਦੀ ਆ, ਕਰਦੀ ਹੈ ਕਿ ਨਹੀਂ ਕਰਦੀ?
ਬਿਲਕੁਲ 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 ਕਰਦੀ ਹੈ।
ਪੈਸੇ ਲੈ ਕੇ ਠੱਗਦੇ ਆ ਲੋਕੀ, ਇਹ ਵੀ ਕੰਮ, ਇਹ ਵੀ ਕ੍ਰਾਈਮ ਆ ਨਾ।
ਹਾਂ ਹਾਂ ਬਿਲਕੁਲ, ਉਹ ਕੰਮ ਨਹੀਂ ਕਰ ਰਹੇ ਇਹ। ਬਿਲਕੁਲ ਕ੍ਰਾਈਮ ਹੈ ਆਪਣੀ ਜਿੰਨੀ ਕਮਿਊਨਿਟੀ।
ਇੱਕ ਕਤਲ ਕਰਨਾ ਗੱਲ ਹੋ ਰਿਹਾ, ਪਰ ਜਿਹੜੇ ਆ ਪੈਸੇ ਪੂਸੇ ਲੈ ਕੇ
ਹਾਂ, ਇਹ ਵੀ ਕਤਲ ਦੇ ਬਰਾ ਇਹ ਵੀ ਇੱਕ ਕਤਲ ਦੇ ਬਰਾਬਰ ਹੈਗਾ ਕਿ ਜਿਹੜੇ ਤੁਸੀਂ ਪੈਸੇ ਲੈ ਕੇ, ਮੈਂ ਨਹੀਂ ਕਹਿੰਦਾ ਨਾ ਪੈਸੇ ਲਓ, ਪਰ ਅਗਰ ਪੈਸੇ ਲੈ ਤਾਂ ਤੁਸੀਂ ਉਹਨੂੰ ਕੰਪਲੀਟ ਕਰੋ ਜਾਂ ਕੰਮ ਚਲਾਓ।
ਕੱਚੇ ਕੱਚੇ ਬੰਦੇ ਨੂੰ ਲੁੱਟਦੇ ਜਿਹੜੇ, ਉਹਨਾਂ ਦਾ ਕੀ ਹਾਲ ਹੋਣਾ ਚਾਹੀਦਾ? ਉਹ ਕ੍ਰਿਮੀਨਲ ਨੇਗੇ ਉਹ,
ਉਹ ਵੀ ਜਿਹੜੇ, ਹਾਂਜੀ ਬਿਲਕੁਲ, ਜਿਹੜਾ ਵੀ ਕਿਸੇ ਬੰਦੇ ਨੂੰ ਲੁੱਟਦਾ ਉਹ ਕ੍ਰਿਮੀਨਲ ਹੀ ਹੈ, ਚਾਹੇ ਉਹ ਪੇਪਰ ਵਾਲਾ ਹੈ, ਬਿਨਾਂ ਕੱਚੇ ਤੋਂ ਹੈਗਾ, ਸਾਰਾ ਕੁਝ ਹੈਗਾ, ਉਹ ਕ੍ਰਿਮੀਨਲ ਹੀ ਗਿਣਿਆ ਜਾਣਾ, ਤਾਂ ਹੈ ਹੀ ਕ੍ਰਿਮੀਨਲ। ਤੇ ਮੈਂ ਸਾਰਿਆਂ ਨੂੰ ਕਹਾਂਗਾ ਯਾਰ, ਜਿਸ ਰਸਤੇ ਤੇ ਤੁਸੀਂ ਹੁਣ ਬਿਨਾਂ ਪੇਪਰਾਂ ਤੋਂ ਹੈਗੇ ਆ, ਉਸ ਤੋਂ ਅਗਲਾ ਜਿਹੜਾ ਸਟੈਪ, ਯਾਨੀ ਕਿ ਜਿਹੜੇ ਕੋਲ ਪੇਪਰ ਆ ਗਿਆ ਵਨ ਟੂ,
ਉਹਨਾਂ ਦੇ ਖਿਲਾਫ ਕੋਈ ਸਟੈਪ ਚੱਕਣਾ ਵਾ।
ਹਾਂ ਬਿਲਕੁਲ ਬਿਲਕੁਲ, ਉਹਨਾਂ ਦੇ ਇੱਕ ਸਖਤ ਜਿਹੜੀ ਕਾਰਵਾਈ ਕਰਾਂਗੇ ਕਿ ਜਿਹੜੇ ਹੈਗਾ ਧੋਖਾ ਧੜੀਆਂ ਕਰਕੇ ਬੰਦੇ ਨੂੰ ਲੁੱਟਦੇ ਹੈਗੇ ਆ, ਤੇ ਉਹਨਾਂ ਨੂੰ ਆਪਾਂ ਨਾ ਬੰਨਣ ਪਾਣਾ ਹੈਗਾ ਆ।
ਹੂੰ ਸਵਾਲ ਸਵਾਲ ਥੋੜਾ ਜਿਹਾ ਕੌੜਾ ਹੀ ਜਸਵਾਲ ਜੀ, ਇਸ ਕਰਕੇ ਆਪਾਂ ਨਾ, ਮੈਂ ਵੀਹਾਂ ਸਾਲਾਂ ਦੇ ਮੁੰਡੇ ਦੀ, ਨੌਜਵਾਨ ਦੀ ਜ਼ਿੰਦਗੀ ਗਈ ਆ, ਅਸੀਂ ਅਸੀਂ ਉਸ ਉੱਤੇ ਪ੍ਰੋਟੈਸਟ ਕੀਤਾ, ਪਰ ਕ੍ਰਾਈਮ ਅਸੀਂ ਕਹਿੰਦੇ ਵੀ ਆ ਕਿ ਮਾਗਰੇਬੀਓ ਨੇ ਕਤਲ ਕੀਤਾ ਵਾ, ਦੂਜੀ ਕਮਿਊਨਿਟੀ ਨੇ ਉਹਦਾ ਕਤਲ ਕੀਤਾ, ਪਰ ਸਾਡੀ ਕਮਿਊਨਿਟੀ ਜਿਹੜੇ ਗਲਤ ਕੰਮ ਕਰਦੀ ਆ, ਸਾਨੂੰ ਉਹ ਕੰਮ ਵੀ ਦੱਸਣੇ ਪੈਣਗੇ ਕਿ ਤੁਸੀਂ ਇਹ ਕੰਮ ਗਲਤ ਕਰ ਰਹੇ ਆ, ਜਿਨ੍ਹਾਂ ਕਰਕੇ ਤੁਹਾਡੀ ਵੀ ਸਾਡੇ ਦੇਸ਼ ਦੀ ਛਵੀ ਖਰਾਬ ਹੁੰਦੀ ਆ।
ਇਹ ਇੱਕ
ਠੀਕ ਹੈ ਜੀ, ਇਹਦੇ ਉੱਤੇ ਖਿਆਲ ਰੱਖੋ।
ਬਿਲਕੁਲ ਬਿਲਕੁਲ ਸਹੀ।
ਬਾਕੀ ਭਾਈ ਸਾਹਿਬ ਉਹਨਾਂ ਨੇ ਕਿਹਾ ਸੀ ਮਾਰਸ਼ਲ ਆਰਟਸ ਸਿੱਖੋ, ਕਿੱਥੇ ਆਪਣੀ ਅਕੈਡਮੀ ਕਿੱਥੇ ਆ
ਹਾਂਜੀ ਭਾਜੀ। ਆਪਣੀ ਭਾਜੀ ਆਪਣੇ ਬਾਦਲ ਲੋਨਾ ਤੇ ਆਪਣੇ ਗੁਰੂ ਘਰੋਂ ਆਪਾਂ ਜਾਈਦਾ, ਸਾਡੇ ਕੋਲ ਪ੍ਰੋਪਰ ਪੱਕੀ ਜਗ੍ਹਾ ਨਹੀਂ ਹੈਗੀ, ਆਪਾਂ ਨਹਿਰ ਤੇ ਸਿਖਾਈਦਾ।
ਜੀ? ਲਓ ਜੀ, ਇਹ ਨਹਿਰ ਤੇ ਗੱਤਕਾ ਸਿਖਾਉਂਦੇ ਆ।
ਫ੍ਰੀ ਹੈ, ਫ੍ਰੀ ਸਾਰੇ ਬੱਚਿਆਂ ਨੂੰ ਅਸੀਂ ਇੱਥੇ ਹਰ ਵਾਰੀ ਸਿਖਾਈਦਾ। ਕਾਫੀ ਟਾਈਮ ਹੋ ਗਿਆ ਸਾਡੀ ਮਤਲਬ ਕਿ ਨਾ ਏਕ ਰੂਪ ਗੱਤਕਾ ਅਖਾੜਾ ਖਾਲਸਾ ਮਤਲਬ ਕਿ ਨਾ ਹੈਗਾ ਬਾਦਲ ਲੋਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੱਚਿਆਂ ਨੂੰ ਸਿਖਾ ਰਹੇ ਆ। ਤੇ ਮੈਂ ਨਾ ਇੱਕ ਰੀਪ੍ਰਜੈਂਟ ਕਰਨਾ ਚਾਹੁੰਦਾ ਵਾਂ ਪੰਜਾਬ ਤੋਂ ਸਪੇਨ, ਜਿੰਨੇ ਵੀ ਮੇਰੇ ਵੀਰ ਦੇਖ ਰਹੇ ਆ, ਤੁਹਾਡੇ ਲਈ ਇਹ ਵੀਡੀਓ ਬਹੁਤ ਕੰਮ ਦੀ ਆ, ਕਿਉਂਕਿ ਕਈ ਗੱਲਾਂ ਇਹੋ ਜਿਹੀਆਂ ਆ ਜਿਹੜੀਆਂ ਤੁਹਾਨੂੰ ਪਤਾ ਹੀ ਨਹੀਂ ਆ। ਤੁਸੀਂ ਆਪਣਾ ਬਚਾਅ ਕਿੱਦਾਂ ਕਰਨਾ, ਤੁਸੀਂ ਪੁਲਿਸ ਨੂੰ ਕਿੱਦਾਂ ਫੋਨ ਕਰਨਾ, ਤੁਸੀਂ ਬੋਲੀ ਕਿੱਥੋਂ ਸਿੱਖਣੀ, ਤੁਸੀਂ ਨੈਸ਼ਨਲਿਟੀ ਪਾਸ ਕਿਵੇਂ ਕਰ ਸਕਦੇ ਆ, ਬਹੁਤ ਸਾਰੀਆਂ ਗੱਲਾਂ ਬਾਤਾਂ ਆ ਜਿਹੜੀਆਂ ਸਾਡੀ ਭੈਣ ਆਪਣੇ ਸਕੂਲ ਜਪਿਊਟਰ ਜੁਪੀਟਰ ਦਿਓਮਾ ਦੇ ਵਿੱਚ ਸਿਖਾਉਂਦੀ ਆ ਤੇ ਉਹਦੇ ਵਿੱਚ ਜਾਣੀ ਕਿ ਤੁਹਾਨੂੰ ਮੁੱਢਲੀਆਂ ਗੱਲਾਂ ਜ਼ਿੰਦਗੀ ਜਿਊਣ ਦੀਆਂ ਸਿਖਾਉਂਦੀ ਆ ਤੇ ਬਹੁਤ ਜਿਹੜੀਆਂ ਗੱਲਾਂ ਬਾਤਾਂ। ਜੋਤੀ ਭੈਣ, ਮੈਨੂੰ ਇੱਕ ਗੱਲ ਦੱਸੀ
ਜੀ,
ਆਪਣੀ ਕਮਿਊਨਿਟੀ ਦੇ ਵਿੱਚ ਆਪਣੀਆਂ ਕੁੜੀਆਂ ਦੇ ਵਿੱਚ ਉਹ ਕਿਹੜੀ ਕਮੀ ਆ?
ਸਾਡੀ ਕੁੜੀਆਂ ਦੇ ਵਿੱਚ ਜਿਹੜੀ ਕਮੀ ਹੈ ਉਹ ਹੈ ਸਾਡੇ ਅੰਦਰ ਇੱਕ ਡਰ ਹੁੰਦਾ ਹੈ ਕਿ ਪਤਾ ਨਹੀਂ ਅਸੀਂ ਸਿੱਖ ਪਾਵਾਂਗੇ ਜਾਂ ਨਹੀਂ, ਅਸੀਂ ਕੁਝ ਕਰ ਪਾਵਾਂਗੇ ਜਾਂ ਨਹੀਂ। ਉਹ ਸਾਰੀ ਜ਼ਿੰਦਗੀ ਘਰ ਬੈਠੀਆਂ ਰਹਿੰਦੀਆਂ ਨੇ, ਚਾਰ ਪੰਜ ਸਾਲ, ਛੇ ਸਾਲ ਲੰਘ ਜਾਂਦੇ ਆ ਬੱਚਿਆਂ ਦੀਆਂ ਕੇਅਰ ਕਰਦੇ ਹੋਇਆਂ। ਬਾਅਦ 'ਚ ਆ ਕੇ ਮੈਨੂੰ ਇਹ ਕਹਿੰਦੀਆਂ ਨੇ ਕਿ ਅਸੀਂ ਆਪਣੇ ਲਈ ਟਾਈਮ ਨਹੀਂ ਕੱਢਿਆ ਅਤੇ ਅੱਜ ਹੁਣ ਸਾਡੇ ਕੋਲ ਜਦੋਂ ਟਾਈਮ ਹੈ ਨਹੀਂ ਜਾਂ ਅਸੀਂ ਆਪਣੇ ਲਈ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਕਰ ਨਹੀਂ ਪਾ ਰਹੇ। ਇਹ ਤੁਹਾਡਾ ਡਰ ਹੈ ਜਿਹੜਾ ਤੁਹਾਨੂੰ ਨਹੀਂ ਕਿਤੇ ਬਾਹਰ ਜਾਣ ਦਿੰਦਾ।
ਇਹ ਡਰ ਹੈ ਕਿਉਂ ਤੇ ਡਰ ਪੈਦਾ ਕਿਉਂ ਹੋਇਆ?
ਬਸ ਇਸ ਚੀਜ਼ ਦਾ ਡਰ ਹੈ ਕਿ ਪਤਾ ਨਹੀਂ ਅਸੀਂ ਕਰ ਪਾਵਾਂਗੇ ਕਿ ਨਹੀਂ। ਮੈਨੂੰ ਇਹ ਨਹੀਂ ਸਮਝ ਆਉਂਦਾ, ਅਸੀਂ ਇੱਥੇ ਤੱਕ ਪਹੁੰਚ ਗਏ, ਅਸੀਂ ਉੱਥੇ ਵੀ ਪੜ੍ਹਾਈਆਂ ਲਿਖਾਈਆਂ ਕਰਕੇ ਆਏ ਹਾਂ।
ਹੂੰ ਤੈਂ ਸਕੂਲ ਖੋਲ੍ਹਿਆ, ਸਕੂਲ ਖੋਲ੍ਹ ਕੇ ਤੇਰੇ ਕੋਲ ਇਦਾਂ ਦੇ ਕੇਸ ਵੀ ਆਏ ਹੋਣਗੇ ਕਿ ਜਿਹੜੇ ਕਦੇ ਸੋਚਿਆ ਨਹੀਂ ਹੋਊ, ਬਾਅਦ ਤੈਨੂੰ ਆ ਕੇ ਤੈਨੂੰ thank you ਕਰਦੇ ਹੋਣਗੇ ਵੀ ਇਹੀ ਸੋਚਿਆ ਨਹੀਂ ਇਹ ਕੰਮ ਹੋ ਸਕਦਾ।
ਜੀ। ਜੀ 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 ਬਿਲਕੁਲ, ਬਹੁਤ ਵਾਰ ਹੋਇਆ ਮੇਰੇ ਨਾਲ, ਕਿਉਂਕਿ ਮੇਰੇ ਕੋਲ ਸੱਠ ਪੈਂਹਠ ਸਾਲ ਦੀਆਂ ਉੱਪਰ ਏਜ ਤੋਂ ਲੇਡੀਜ਼ ਆਉਂਦੀਆਂ ਨੇ ਲੈਂਗੁਏਜ ਸਿੱਖਣ, ਨੈਸ਼ਨੈਲਿਟੀ ਕਰਨ।
ਇਦਾਂ ਹੋਈ ਆ? ਹਾਂ, ਮੈਂ ਇਹ ਸਵਾਲ ਇਸ ਕਰਕੇ ਕੀਤਾ ਆ ਕਿਉਂਕਿ ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਲੇਡੀਜ਼ ਜਿਹੜੀਆਂ ਵਾ ਡਾਕਟਰ ਦੇ ਕੋਲ ਜਾਣਾ ਵਾ, ਉਹਨਾਂ ਨੂੰ ਲੇਡੀਜ਼ ਹੀ ਟਰਾਂਸਲੇਟਰ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਬਾਤਾਂ ਇਹੋ ਜਿਹੀਆਂ ਡਾਕਟਰ ਨਾਲ ਹੁੰਦੀਆਂ ਜਿਹੜੀਆਂ ਜਨਾਨੀ ਹੀ, ਲੇਡੀਜ਼ ਹੀ ਜਿਹੜੀ ਕਰ ਸਕਦੀ ਡਾਕਟਰ ਨਾਲ, ਕੋਈ ਬੰਦਾ ਤੀਸਰਾ ਬੰਦਾ ਜਾ ਕੇ ਟਰਾਂਸਲੇਟ ਨਹੀਂ ਕਰ ਸਕਦਾ, ਪ੍ਰਾਈਵੇਸੀ ਹੈ ਨਾ।
ਪ੍ਰਾਈਵੇਸੀ ਕਹਿੰਦੇ ਆਪਾਂ।
ਤੇ ਮੈਂ ਕਹੂੰਗਾ ਕਿ ਭੈਣ ਬਹੁਤ ਵਧੀਆ ਤੂੰ ਕੰਮ ਕਰ ਰਹੀ ਆ ਤੇ ਤੈਨੂੰ ਪੂਰੀ ਕਮਿਊਨਿਟੀ ਤੈਨੂੰ ਸਪੋਰਟ ਕਰੇ। ਭੈਣ ਜੀ ਦਾ ਸਕੂਲ ਆ, ਸਕੂਲ ਦਾ ਐਡਰੈਸ ਦੱਸੋਗੇ ਮੈਨੂੰ?
ਜੀ, ਸਾਡਾ ਸਕੂਲ ਬਿਲਕੁਲ ਸੈਂਟਰ ਦੇ ਵਿੱਚ ਹੈ, ਕਾਈਏ ਵੀ ਆਰ ਓ ਐਲ ਸੀਐਨਟੋ ਕੁਆਰੰਤਾ, ਇੱਕ ਸੌ ਚਾਲੀ ਨੰਬਰ 'ਤੇ ਸਾਡਾ ਸਕੂਲ ਹੈ।
ਜੀ।
ਅਤੇ ਮੈਂ ਬਸ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਣਾ ਚਾਹੂੰਗੀ, ਮੈਂ ਆਈ ਸੀ, ਮੇਰੇ ਕੋਲ ਵੀ ਪੇਪਰ ਨਹੀਂ ਸੀਗੇ, ਮੈਂ ਵੀ ਪੰਜ ਤੋਂ ਛੇ ਸਾਲ ਬਹੁਤ ਸਟਰਗਲ ਦੇਖਿਆ।
ਹੂੰ ਹੂੰ
ਜੇ ਮੈਂ ਅੱਜ ਪੜ੍ਹ ਕੇ ਇੱਥੇ ਇੱਕ ਸਕੂਲ ਖੋਲ੍ਹ ਸਕਦੀ ਹਾਂ, ਕਿਉਂਕਿ ਮੇਰੇ ਨਾਲ ਜੋ ਬੀਤੀ ਸੀ ਉਹ ਮੈਂ ਨਹੀਂ ਚਾਹੁੰਦੀ ਕਿਸੇ ਹੋਰ ਨਾਲ ਬੀਤੇ, ਇਸ ਕਰਕੇ ਮੈਂ ਸਕੂਲ ਖੋਲ੍ਹਿਆ।
ਹੂੰ ਸ਼ਾਬਾਸ਼ ਤੇਰੇ, ਸ਼ਾਬਾਸ਼ ਇਹਦੇ ਕੁੜੀ ਦੇ ਕਿ ਜੇ ਵਾਕਈ ਤਾਰੀਫ ਵਾਲੀ ਗੱਲ ਆ ਕਿ ਜੇ ਕਿਸੇ ਨੂੰ ਬੋਲੀ ਆਉਂਦੀ ਹੋਊ ਤਾਂ ਪੁਲਿਸ ਨੂੰ ਫੋਨ ਲਾਊਗਾ, ਹਨਾ। ਜਦੋਂ ਘਰ ਵਾਲੇ ਤੋਂ ਕੁੱਟ ਖਾਂਦੀਆਂ ਆ ਤਾਂ ਫਿਰ ਕਹਿੰਦੀਆਂ ਭਾਜੀ ਅਮਰੀਕ ਦਾ ਨੰਬਰ ਲਾਓ, ਭਾਜੀ ਅਮਰੀਕ ਪੁਲਿਸ ਨੂੰ ਫੋਨ ਲਾਵੇ, ਹਨਾ। ਇਹ ਕੰਮ ਨਹੀਂ ਹੋਊਗਾ, ਫਿਰ ਤੁਸੀਂ ਡਾਇਰੈਕਟ ਫੋਨ ਲਾ ਸਕਦੀਆਂ ਵਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੋਤੀ ਭੈਣ, ਤੈਂ ਕਮਿਊਨਿਟੀ ਦੇ ਵਿੱਚ ਚੰਗਾ ਕੰਮ ਕਰ। ਸਾਡੇ ਗੁਰਜੀਤ ਭਾਜੀ ਆ ਤੇ ਗੁਰਜੀਤ ਭਾਜੀ ਕਾਫੀ ਕਮਿਊਨਿਟੀ ਦੇ ਵਿੱਚ ਭੱਜ ਦੌੜ ਕਰਦੇ ਰਹਿੰਦੇ ਆ। ਆਪਾਂ ਅੱਜ ਇੱਥੇ ਇਨਸਾਫ ਦੀ ਗੱਲ ਕੀਤੀ ਆ, ਸਾਰਿਆਂ ਨੇ ਨਾਅਰੇ ਵੀ ਲਾਏ ਆ, ਕਾਨੂੰਨ ਬਦਲੋ, ਇਹ ਲੋਕ ਵੀ ਸਪੈਨਿਸ਼ ਵੀ ਲਾਉਣ ਡਏ ਆ, ਸਾਰੇ ਕਰਨ ਡਏ, ਸਪੈਨਿਸ਼ ਵੀ ਬਹੁਤ ਕਹਿਣ ਡਏ ਕਿ ਕਾਨੂੰਨ ਬਦਲੋ ਇੱਥੋਂ, ਇਹ ਜਿਹੜੇ ਬਾਹਰੋਂ ਆਏ ਹੋਏ ਲੋਕ ਇਹਨਾਂ ਨੂੰ ਕੱਢੋ, ਇਹਨਾਂ ਨੇ ਗੰਦ ਪਾਇਆ ਕਹਿੰਦੇ ਆ ਨਾ।
ਜੀ। ਬਿਲਕੁਲ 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 ਹੂੰ ਹੂੰ
ਪਰ ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਭਾਈ, ਜਿਹੜੇ ਆਪਣੇ ਲੋਕ ਗਲਤ ਕੰਮ ਕਰਦੇ ਆ ਉਹਨਾਂ ਦਾ ਕੀ ਹੋਣਾ ਚਾਹੀਦਾ?
ਬਿਲਕੁਲ, ਇਹਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿੱਦਾਂ ਆਪਾਂ ਮਰੋਕੀ ਕਹਿੰਦੇ ਆ, ਮਰੋਕੀਆਂ, ਇਹ ਜਿਹੜੇ ਮਰੋਕੀਆਂ ਨੂੰ ਕੱਢ ਨਹੀਂ ਸਕਦੇ ਇਹ ਇੱਥੋਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸਪੇਨ ਦੇ ਵਿੱਚ ਇਮੀਗ੍ਰੈਂਟਸ ਹੈਗੇ ਉਹ ਮਰੋਕੀ ਹੈ। ਇਹਨਾਂ ਦਾ ਵੀਹ ਪਰਸੈਂਟ ਇੰਪੋਸਤੋ ਜਿਹੜੇ ਆ ਮਰੋਕੀ ਦੇ ਰਹੇ ਆ ਇਹਦੇ ਸਪੇਨ ਦੇ ਵਿੱਚ, ਇਹਨਾਂ ਨੂੰ ਇਹ ਕੱਢ ਨਹੀਂ ਸਕਦੇ। ਪਰ ਬਹੁਤ ਸਾਰੀਆਂ ਹੁਣ ਪਾਰਟੀਆਂ ਜਿੱਦਾਂ ਬਾਕਸ ਪੀਪੇ ਹੈਗੇ ਆ, ਇਹ ਜਿਹੜੇ ਇਹਨਾਂ ਦੇ ਖਿਲਾਫ ਹੋਏ ਆ, ਕਿਉਂਕਿ ਇਹ ਕ੍ਰਿਮੀਨਲ ਦੇ ਖਿਲਾਫ ਹੋਏ ਆ, ਜਿਹੜੇ ਕਿ ਮਰੋਕ ਦਾ ਤੇ ਜਿਹੜਾ ਸਪੇਨ ਦਾ ਸਿਰਫ ਤੇਤੀ ਕਿਲੋਮੀਟਰ ਦਾ ਰਸਤਾ ਸਮੁੰਦਰ ਦਾ, ਜਿਹਦੇ ਰਾਹੀਂ ਇਹ ਤਰ ਕੇ ਵੀ ਆ ਜਾਂਦੇ ਆ, ਆਪਣੀਆਂ ਜਾਲੀ ਬੋਟ ਦੇ ਸਹਾਰੇ ਹੀ ਆ ਜਾਂਦੇ ਆ।
ਹੂੰ ਹੂੰ
ਉਹਦੇ ਵਿੱਚ ਬਹੁਤ ਸਾਰੇ ਕ੍ਰਿਮੀਨਲ ਜਿਹੜੇ ਇਸ ਟਾਈਮ ਸਪੇਨ ਦੇ ਵਿੱਚ ਇੰਟਰ ਹੋ ਚੁੱਕੇ ਆ, ਜਿਹੜੇ ਬਹੁਤ ਹੀ ਜ਼ਿਆਦਾ ਖਤਰਾ, ਤੇ ਇਹਨਾਂ ਲਈ ਇੰਪੋਸੀਬਲ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਡਿਪੋਰਟ ਕਰਨਾ। ਪਰ ਇਹ ਜਿਹੜੀ ਗੌਰਮੈਂਟ ਹੈ, ਜਿਹੜੇ ਵੌਕਸ ਕਹਿ ਰਹੀ ਹੈ, ਜਿਹੜੇ ਆਪਾਂ ਕਹਿ ਰਹੇ ਆ, ਇਹੀ ਕਹਿ ਰਹੇ ਜਿਹੜਾ ਤੁਹਾਡੇ ਲੇਹ ਹੈ, ਜਿਹੜੇ ਨੋਰਮੇ ਜਿਹੜੇ ਪਹਿਲਾਂ ਸਦੀਆਂ ਦੇ ਚੱਲਣ ਦੇ, ਉਹਨਾਂ ਨੂੰ ਚੇਂਜ ਕੀਤਾ ਜਾਵੇ। ਇਸ ਤਰ੍ਹਾਂ ਇੱਥੇ ਦੇ ਲੋਕ ਜਿਹੜੇ ਆ ਉਹ ਇਹਨਾਂ ਦੇ ਜਿਹੜੇ ਮਗਰੇਬੀ ਜਿਹੜੇ ਵੀ ਹੈਗੇ, ਜਿਹੜੇ ਅਲਜੀਰੀਆ ਹੈਗਾ, ਮਰੋਕਾ ਹੈਗਾ, ਉਹਦੇ ਉੱਤੋਂ ਦੁਖੀ ਹੈ। ਪਰ ਉਹਦਾ ਕੀ ਸੋਲਿਊਸ਼ਨ ਆ? ਉਹਦਾ ਸੋਲਿਊਸ਼ਨ ਇਹਨਾਂ ਨੂੰ ਬੈਠ ਕੇ ਇਹਦਾ ਨੋਰਮਾ ਜਿਹੜਾ ਵੀ ਹੈ ਲੇ ਹੈ, ਉਹਨੂੰ ਸਖਤ ਬਣਾਉਣਾ ਹੀ ਹੈ, ਹੋਰ ਇਹਦਾ ਲੇ ਹੋਰ ਕੁਛ ਨਹੀਂ ਕਰ ਸਕਦੇ, ਕਿਉਂਕਿ ਉਹ ਇੱਕ ਜਿਹੜਾ ਸ਼ੈਨਗਨ ਕੰਟਰੀ ਆ, ਜਦੋਂ ਕੋਈ ਕਤਲ ਕਰਦਾ ਮਿੰਟ 'ਚ ਹੀ ਬਾਰਡਰ ਪਾਰ ਕਰ ਜਾਂਦਾ।
ਜੀ ਹੂੰ
ਉਹ ਕਿਹੜਾ ਸੜਕ ਰਾਹੀਂ ਕਰਦਾ, ਉਹ ਤਾਂ ਪਹਾੜੀਆਂ ਰਾਹੀਂ ਕਰ ਜਾਂਦਾ।
ਹੂੰ
ਇਹਨਾਂ ਕੋਲ ਕੀ ਆ ਉਹ ਕਿ ਜਿੱਥੋਂ ਵੀ ਬੰਦਾ ਬਾਰਡਰ ਪਾਰ ਕਰੇ ਉੱਥੋਂ ਫੜਿਆ ਜਾਵੇ।
ਧੰਨਵਾਦ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ ਭਾਈ, ਕੀ ਨਾਂ ਆਪਣਾ?
ਪ੍ਰਵੀਨ ਕੁਮਾਰ ਜੀ।
ਪ੍ਰਵੀਨ ਕੁਮਾਰ ਜੀ। ਪ੍ਰਵੀਨ ਕੁਮਾਰ ਜੀ, ਜਿਹੜੇ ਆ ਕੇਸ ਹੋ ਰਹੇ ਆ ਇਹਨਾਂ ਬਾਰੇ ਕੀ ਕਹਿਣਾ
ਬਹੁਤ ਗਲਤ ਹੋ ਰਿਹਾ, ਦਿਨ ਬ ਦਿਨ ਵਧਦਾ ਜਾ ਰਿਹਾ ਕੰਮ, ਜਿਹੜਾ ਇਹ ਕੰਟਰੋਲ ਹੋਣਾ ਚਾਹੀਦਾ ਹਰ ਹਾਲਤ ਦੇ ਵਿੱਚ।
ਹੈ? ਲਓ ਜੀ, ਇਹ ਵੀਡੀਓ ਅਸੀਂ ਤੇ ਜਰਨਲ ਹੀ ਕੀਤੀ ਆ ਕਿ ਮਰਡਰ ਬਹੁਤ ਸਾਰੇ ਹੋ ਰਹੇ ਆ ਪੰਜਾਬੀਆਂ ਦੇ ਨੌਜਵਾਨਾਂ ਦੇ, ਉਹਨਾਂ ਵਾਸਤੇ ਅਸੀਂ ਕੀਤੀ ਆ। ਤੇ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਹਿਲ ਸਿੰਘ ਇਸ ਵੇਲੇ ਕੈਮਰੇ ਦੇ ਹੈਗਾ ਪਿੱਛੇ। ਤੇ ਸਾਹਿਲ, ਸਭ ਤੋਂ ਪਹਿਲਾਂ ਤੇਰਾ thank you ਆ।
ਧੰਨਵਾਦ ਤੁਹਾਡਾ ਵੀ।
ਇਹ ਪੰਜਾਬ ਤੋਂ ਸਪੇਨ ਦਾ ਡਾਇਰੈਕਟਰ ਸੀਓ ਜਿਹੜਾ ਕਹਿ ਸਕਦੇ ਸਾਡਾ ਇਹ ਭਾਜੀ ਆ, ਤੇ ਇਹੀ ਚਲਾ ਰਿਹਾ, ਤੇ ਮੈਂ ਤਾਂ ਸਿਰਫ ਮਾਈਕ ਤੇ ਕੰਮ ਕਰਦਾ ਵਾਂ। ਤੇ ਭਾਈ ਦਾ ਬਹੁਤ ਧੰਨਵਾਦ ਆ, ਜੋਤੀ ਭੈਣ ਦਾ ਬਹੁਤ ਧੰਨਵਾਦ ਆ ਜਿਹੜਾ ਚਲਾ ਰਹੀ ਆ। ਤੇ ਤੁਸੀਂ ਸਾਰੇ ਪ੍ਰੋਗਰਾਮ ਨੂੰ ਸਾਡੇ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਅੱਗੇ ਗਾਂਹ ਤੁਹਾਨੂੰ ਮਿਲਦੇ ਆ। ਤੁਹਾਨੂੰ ਅਸੀਂ ਜਲਦ ਲਾਈਵ ਵੀਡੀਓ ਦੇ ਵਿੱਚ ਡੇਲੀ ਡੇਲੀ ਦੇਵਾਂਗੇ ਤਾਜ਼ੀਆਂ ਤਾਜ਼ੀਆਂ ਖਬਰਾਂ। ਮਿਲਦੇ ਰਹੋ। ਹੁਣ ਤੱਕ ਲਈ ਇੰਨਾ ਕੁ। ਮੈਂ ਤੁਹਾਡਾ Amrik singh,
Sahil Singh ਦੇ ਨਾਲ ਤਦ ਤੱਕ ਲਈ ਧੰਨਵਾਦ।
ਤਦ ਤੱਕ ਲਈ ਧੰਨਵਾਦ। ਪੰਜਾਬ ਤੋਂ ਸਪੇਨ।